ਦੂਜੇ ਪਾਸੇ SukhbirSinghBadal ਹੋਰੀ, ਢੀਂਡਸਾ ਸਾਹਿਬ ਹੋਰੀ ਇਕੱਠੇ ਹੋ ਗਏ ਨੇ, ਮਰਜ ਹੋ ਗਏ ਨੇ ਆਪਸ ਦੇ ਵਿੱਚ, ਵਾਪਸੀ ਕਰ ਲਈ। ਗਿਲੇ ਸ਼ਿਕਵੇ ਸੀਗੇ। ਬਾਦਲ ਸਾਹਿਬ ਹੋਰਾਂ ਨੇ ਵੀ ਬੜੀ ਵਾਰ ਕਿਹਾ, ਕਹਿੰਦੇ ਅਸੀਂ ਤਾਂ ਭੋਗ ਪਾ ਚੱਲੇ ਹਾਂ ਸਟੇਜਾਂ ਦੇ ਉੱਤੋਂ, ਪਰ ਹੁਣ ਮਾਫੀਆਂ ਮੰਗ ਰਹੇ ਨੇ, ਕਹਿੰਦੇ ਵਾਪਸ ਆ ਜਾਓ। ਹੁਣ ਤਾਂ ਢੀਂਡਸਾ ਸਾਹਿਬ ਵਾਪਸ ਚਲੇ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਕੀ ਤਿਆਰੀ ਹੋ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ? ਢੀਂਡਸਾ ਸਾਹਿਬ ਵੀ ਕੱਲ੍ਹ ਕਹਿੰਦੇ ਸੀਗੇ, ਕਹਿੰਦੇ ਕਿ ਲੋੜ ਹੈ, ਕਹਿੰਦੇ ਪੰਥ ਹੁਣ ਖਤਰੇ 'ਚ ਆ, ਲੋਕ ਖਤਰੇ 'ਚ ਨੇ, ਖੇਤਰੀ ਪਾਰਟੀ ਨੂੰ ਬਚਾਇਆ ਜਾਵੇ।
ਨਾ ਢੀਂਡਸਾ ਸਾਹਿਬ ਨੂੰ ਮਤਲਬ ਲੋੜ ਹੈ ਪੰਥ ਦੀ, ਨਾ ਅਕਾਲੀ ਦਲ ਨੂੰ ਲੋੜ ਹੈ। ਖਤਰੇ 'ਚ ਤਾਂ ਇਹ ਆਪ ਨੇ ਪਰਿਵਾਰ। ਪਹਿਲਾਂ ਉਹ ਖਤਰੇ 'ਚੋਂ ਬਾਹਰ ਨਿਕਲਦੀ ਹੁਣ ਸੀਗਾ ਬੀਜੇਪੀ ਨਾਲ ਰਲ ਕੇ ਸਾਨੂੰ ਕੁਝ ਮਿਲ ਜੂਗਾ, ਤੇ ਫਿਰ ਦੇਖਿਆ ਯਾਰ ਮੁੰਡਾ ਤਾਂ ਉੱਥੇ ਤਾਂ ਫਾਈਨੈਂਸ ਮਿਨਿਸਟਰ, ਇੱਥੇ ਤਾਂ ਕੁਝ ਵੀ ਨਹੀਂ ਰਿਹਾ, ਕੱਖੋਂ ਹੌਲੇ ਹੋ ਗਏ ਤੇ ਮੁੜ ਕੇ ਆਏ ਨੇ। ਤਾਂ ਜਿਹੜੇ ਮਤਭੇਦ ਸੀਗੇ, ਮਤਭੇਦ ਤਾਂ ਆਹੀ ਸੀਗੇ ਸਰਦਾਰੀ ਦੇ। ਸੋ ਇਸ ਕਰਕੇ ਬਲਕਿ ਮੈਂ ਤਾਂ ਕਹਾਂਗਾ, ਇਸ ਗੱਲ ਦੇ ਵਿੱਚ ਮੈਂ ਕਹਾਂਗਾ ਵੀ ਜਿਹੜੇ ਬਾਦਲ ਸਾਹਿਬ ਸੀਗੇ, ਵੱਡੇ ਬਾਦਲ ਸਾਹਿਬ, ਉਹ ਢੀਂਡਸਾ ਸਾਹਿਬ ਨੂੰ ਬਹੁਤ ਐਡਜਸਟ ਕਰ, ਢੀਂਡਸਾ ਸਾਹਿਬ ਦੀ ਤਾਂ ਕਦੇ ਬਾਦਲ ਸਾਹਿਬ ਨਾਲ ਬਣੀ ਨਹੀਂ ਸੀ। ਹਮੇਸ਼ਾ ਉਹਨੇ ਵੱਖਰਾ ਗਰੁੱਪ ਰੱਖਣਾ, ਵੱਖਰਾ ਸਾਰਾ ਕੁਝ, ਪਰ ਫਿਰ ਵੀ ਵੱਡੇ ਬਾਦਲ ਸਾਹਿਬ ਥੋੜ੍ਹਾ ਧਿਆਨ ਰੱਖਦੇ ਸੀਗੇ। ਫਿਰ ਉਹ ਚਲੇ ਗਏ, ਉਹਨਾਂ ਦੀ ਮਰਜ਼ੀ, ਉਹਨਾਂ ਦੇ ਹੁੰਦੀ ਹੀ ਗਏ ਨੇ ਹਾਲਾਂਕਿ, ਤੇ ਉਹ ਆਪਾਂ ਨੂੰ ਪਤਾ ਹੀ ਜੋ ਕੱਟ ਕਰੇ। ਸੋ ਇਹਨਾਂ ਦਾ ਆਪਸੀ ਪਰਿਵਾਰਕ ਮੇਲ ਹੀ ਹੈ, ਆਪਦੇ ਵਪਾਰਾਂ ਦਾ ਸਵਾਲ ਹੈ, ਇਹਨਾਂ ਦਾ ਕੋਈ ਪੰਥ ਨਾਲ ਸੰਬੰਧ ਨਹੀਂ ਹੈ। ਪੰਥ ਦੀ ਕਿਹੜੀ ਮੰਗ ਕਰਦੇ ਨੇ ਇਹ ਦੋਨੇ, ਤੀਜੇ ਵੀ ਚੌਥੇ ਵੀ, ਜਿੰਨੇ ਅਕਾਲੀ ਦਲ ਨੇ, ਕਿਹੜਾ ਇਹ ਮੰਗ ਕਰ ਰਿਹਾ ਕਿ ਅਨੰਦਪੁਰ ਦੇ ਮੋਰਚੇ ਦੇ ਮਤੇ ਦੇ ਅਨੁਸਾਰ ਸਾਡੇ ਪੰਜਾਬ ਦੇ ਅਧਿਕਾਰ ਦਿਓ, ਇੱਥੇ ਕੇਂਦਰ ਕੌਣ ਲੱਗਿਆ, ਕੇਂਦਰ ਸਾਡੇ ਹੱਕ ਰੱਖਿਆ ਹੀ ਬੈਠਾ, ਮੰਗਿਆ ਅੱਜ ਦੱਸਣ। ਕਿਹਨੇ ਮੰਗ ਕਰੀ ਆ ਵੀ ਆ 50 ਕਿਲੋਮੀਟਰ ਤੱਕ ਤੁਸੀਂ BSF ਲਾ ਕੇ ਤੇ ਸਾਡੀ ਤੁਸੀਂ ਬੇਇੱਜ਼ਤੀ ਕਰਦੇ ਹੋ? ਮੈਂ ਕਹਿੰਦਾ ਕੁਛ ਵੀ ਨਾ ਕਹਿਣਾ, ਬੇਇੱਜ਼ਤੀ ਤਾਂ ਕਰਦੀ ਨੇ ਵੀ ਇਹਦਾ ਮਤਲਬ ਤੁਸੀਂ ਤੋਤੋਂ ਨਹੀਂ ਸਮਝਦਾ, ਇਹ ਸਾਡਾ ਹੱਕ ਨਹੀਂ ਹੈ। ਕਿਹਨੇ ਕਿਹਾ ਵੀ ਸਾਡੇ ਡੈਮਾਂ 'ਤੇ ਕਬਜ਼ਾ ਕੇਂਦਰ ਕਰੂਗਾ, ਫੈਸਲਾ ਅਸੀਂ ਕਰੀਏ, ਚੰਗਾ ਕਰੀਏ ਮਾੜਾ ਕਰੀਏ? ਕਦੇ ਮੰਗਿਆ ਇਹਨਾਂ ਨੇ? ਆ ਚੰਡੀਗੜ੍ਹ ਬਾਰੇ ਬੋਲੇ ਨੇ ਕਦੇ? ਲੋਕਾਂ ਦੇ ਜਵਾਕ ਮਰਵਾਤੇ, ਇਹ ਦੱਸਣ ਤਾਂ ਸਹੀ ਨਾ। ਇਹਨਾਂ ਤੋਂ ਪੰਜਾਬ ਦੀਆਂ ਤਾਂ ਆਹ ਮੰਗਾਂ ਨੇ ਨਾ, ਪੰਜਾਬ ਦੀਆਂ ਇਹ ਮੰਗਾਂ ਨੇ ਵੀ ਕਿਸਾਨ ਨੂੰ ਤੁਸੀਂ ਕੁੱਟੀ ਜਾਂਦੇ ਹੋ, ਪੰਜਾਬ ਜਿਵੇਂ ਕਰਜ਼ਾ ਚੜ੍ਹੀ ਜਾਂਦਾ, ਪੰਜਾਬ ਭੁੱਖਾ ਮਰ ਰਿਹਾ, ਸਾਰੇ ਦੇਸ਼ ਦਾ ਅੰਨ ਪਾਲ ਕੇ ਤੁਸੀਂ ਇਹਦਾ ਸਪੈਸ਼ਲ ਪੈਕੇਜ ਕਿਉਂ ਨਹੀਂ ਦਿੰਦੇ? ਜੇ ਅਸੀਂ ਤੁਹਾਨੂੰ ਸਪੈਸ਼ਲ ਅੰਨ ਪੈਦਾ ਕਰਕੇ ਦਿੱਤਾ, ਤੁਸੀਂ ਸਾਨੂੰ ਪੈਸੇ ਵੀ ਤਾਂ ਸਪੈਸ਼ਲ ਦਿਓ। ਮਿੱਟੀ ਸਾਡੀ ਖਰਾਬ ਹੋ ਗਈ, ਪਾਣੀ ਸਾਡਾ ਖਰਾਬ ਹੋ ਗਿਆ, ਹਵਾ ਸਾਡੀ ਖਰਾਬ ਹੋ ਗਈ, ਸਰੀਰ ਸਾਡੇ ਖਰਾਬ ਹੋ ਗਏ, ਅਰਥਚਾਰਾ ਸਾਡਾ ਖਰਾਬ ਹੋ ਗਿਆ, ਦੇਸ਼ ਦਾ ਅਸੀਂ ਪੇਟ ਭਰਦੇ ਤੇ ਸਾਨੂੰ ਤੁਸੀਂ ਜੁੱਤੀਆਂ ਮਾਰਦੇ ਹੋ। ਕੌਣ ਬੋਲਦਾ ਦੱਸਣ? ਇੱਕ ਅੱਜ ਇਹ ਚਾਰ ਰੈਲੀਆਂ ਕਰਕੇ ਦਿਖਾ ਦੇਣ ਵੀ ਕੇਂਦਰ ਸਰਕਾਰ ਤੋਂ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ। ਹੁਣ ਤਾਂ ਚੋਣਾਂ ਨੇ ਨਾ, ਚੋਣਾਂ ਦੇ ਵਾਸਤੇ ਕਰ ਲੈਣ ਦਾ ਕਰਕੇ ਦਿਖਾ ਦੇਣ, ਕਿਉਂਕਿ ਇਹਨਾਂ ਨੂੰ ਪੰਜਾਬ ਦਾ ਹਿੱਤ ਹੀ ਨਹੀਂ ਹੈ। ਇਹਨਾਂ ਨੇ ਤਾਂ ਆਪਦਾ ਵੀ ਇਹ ਹੈ ਕਿਵੇਂ ਬੀਜੇਪੀ ਨਾਲ ਸਮਝੌਤਾ ਹੋ ਜੇ।
ਉਹ ਤਾਂ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ, ਕਹਿੰਦੇ ਗੱਠਜੋੜ ਹੋ ਸਕਦਾ।
ਮੈਂ ਉਹੀ ਕਹਿੰਦਾ ਵੀ ਹਾਂ ਹੈ ਵੀ
ਕੀ ਲੱਗਦਾ ਕਿ ਫਿਰ ਭਾਈ ਬੰਦਗੀ ਹੋ ਜਾਣੀ ਹੈ ਫਿਰ ਤਾਂ ਨੌ ਮਾਸ ਦਾ
ਨੌ ਮਾਸ ਦਾ ਰਿਸ਼ਤਾ ਫਿਰ ਇਕੱਠਾ ਕਰਨ ਨੂੰ ਫਿਰਦੇ ਨੇ। ਪਰ ਉਹ ਕਹਿੰਦੇ ਕਿ ਇੱਕ ਨਾ ਪਿੰਡ ਦੇ ਵਿੱਚ ਨੰਬਰਦਾਰ ਸੀਗਾ ਤੇ ਇੱਕ ਮੁੰਡਾ ਆਇਆ ਆਪਦੀ ਮਾਂ ਨੂੰ ਕਹਿੰਦਾ, ਮਾਂ ਜੀ ਉਹ ਨੰਬਰਦਾਰ ਮਰ ਜੇ, ਕੌਣ ਬਣੂ ਨੰਬਰਦਾਰ? ਕਹਿੰਦੀ ਪੁੱਤ ਫਲਾਣਾ। ਕਹਿੰਦਾ ਜੇ ਉਹ ਮਰ ਜੇ? ਕਹਿੰਦੀ ਫਲਾਣਾ। ਕਹਿੰਦਾ ਉਹ ਮਰ ਜੇ ਕੌਣ? ਫਿਰ ਚੌਥੀ ਵਾਰੀ ਪੁੱਛਿਆ, ਉਹ ਮਰ ਜੇ? ਕਹਿੰਦੀ ਫਲਾਣਾ। ਫਿਰ ਜਦ ਉਹਨੇ ਆਖਿਆ ਨਾ ਚੌਥੀ ਵਾਰੀ, ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੈਂ ਨੰਬਰਦਾਰ ਨਹੀਂ ਬਣਨਾ।
ਸੋ ਇਹਨਾਂ ਨੂੰ ਇਹ ਨੰਬਰਦਾਰੀ ਮਿਲਣੀ ਨਹੀਂ, ਇਹ ਭੁਲੇਖਾ ਰੱਖਣ ਨਾ ਰੱਖਣ, ਬੀਜੇਪੀ ਨਾਲ ਰਲਣ ਨਾ ਰਲਣ, ਇਹਨਾਂ ਨੂੰ ਨਹੀਂ ਐਤਕੀ ਸੀਟਾਂ ਮਿਲਦੀਆਂ, ਇਹ ਜ਼ੋਰ ਲਾ ਲੈਣ ਚਾਹੇ। ਅਜੇ ਜੇ ਅਕਾਲੀ ਦਲ ਆਪਦਾ ਇਕੱਠੇ ਹੁੰਦੇ ਨਾ ਹੁੰਦੇ, ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰਕੇ ਚੋਣਾਂ ਲੜ ਲੈਂਦਾ ਤਾਂ 4-5 ਸੀਟਾਂ ਜਿੱਤ ਸਕਦਾ ਸੀ।
ਜੀ।
ਤੇ ਇਹ ਤਾਂ ਅਧਿਕਾਰਾਂ ਦੀ ਗੱਲ ਹੀ ਨਹੀਂ ਕਰਦੇ। ਹਾਲ ਆਪਾਂ ਨੂੰ ਪਤਾ ਵੋਟ ਪਰਸੈਂਟੇਜ ਜਿੰਨੀ ਆ ਉੱਥੇ ਹੀ ਰਹਿ ਗਈ ਹੈ। 18-19% ਵੋਟਾਂ ਦੇ ਨਾਲ ਕੋਈ ਨਹੀਂ ਜਿੱਤਦਾ।
ਜੀ।
ਬੀਜੇਪੀ ਕੋਲ 6% ਵੋਟ ਹੈ, ਇਹਨਾਂ ਕੋਲ 18% ਹੈ, 24% ਵੋਟ ਹੀ ਹੈ ਨਾ ਦੋਹਾਂ ਕੋਲੇ, 24% ਨਾਲ ਜਿੱਤਦੇ ਨਹੀਂ, ਜ਼ੋਰ ਲਾ ਲੈਣ। ਸੋ ਇਹ ਇੰਨਾ ਸੌਖਾ ਨਹੀਂ ਹੈ।
ਜੀ, ਬਹੁਤ ਸ਼ੁਕਰੀਆ। ਡਾਕਟਰ peyarelalgrag ਜੀ ਸਾਡੇ ਨਾਲ ਸੀਗੇ। ਤਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਜੋ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਬੀਤੇ ਦਿਨਾਂ ਦੇ ਵਿੱਚ, ਉਸ ਦੇ ਉੱਤੇ ਚਰਚਾ ਸੀਗੀ, ਤਾਂ ਉਸ ਦੇ ਉੱਤੇ ਵੀ ਬੜੀਆਂ ਗੱਲਾਂ ਕਹੀਆਂ ਨੇ, ਸਮਝਾਉਣ ਦੀ ਕੋਸ਼ਿਸ਼ ਕੀਤੀ ਸਰਕਾਰ ਨੂੰ ਕਿ ਇਹ ਚੀਜ਼ਾਂ ਹੋ ਸਕਦੀਆਂ ਸੀਗੀਆਂ ਜੇ ਸਹੀ ਢੰਗ ਨਾਲ ਕੀਤੀਆਂ ਜਾ ਸਕਦੀਆਂ। ਪਰ ਦੂਜੇ ਪਾਸੇ ਅਕਾਲੀ ਦਲ ਦੇ ਉੱਤੇ ਨਾਲ ਦੀ ਨਾਲ ਵਰੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕੱਲ੍ਹ ਆਪਸੀ ਮਰਜ ਹੋਇਆ, ਢੀਂਡਸਾ ਸਾਹਿਬ ਵਾਪਸ ਆਏ ਨੇ, ਉਸ ਦੇ ਉੱਤੇ ਵੀ ਗੱਲਬਾਤ ਕਰ ਰਹੇ ਸੀਗੇ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ। ਦੂਜੇ ਪਾਸੇ SukhbirSinghBadal ਹੋਰੀ, ਢੀਂਡਸਾ ਸਾਹਿਬ ਹੋਰੀ ਇਕੱਠੇ ਹੋ ਗਏ ਨੇ, ਮਰਜ ਹੋ ਗਏ ਨੇ ਆਪਸ ਦੇ ਵਿੱਚ, ਵਾਪਸੀ ਕਰ ਲਈ। ਗਿਲੇ ਸ਼ਿਕਵੇ ਸੀਗੇ, ਬਾਦਲ ਸਾਹਿਬ ਹੋਰਾਂ ਨੇ ਵੀ ਬੜੀ ਵਾਰ ਕਿਹਾ, ਕਹਿੰਦੇ ਅਸੀਂ ਤਾਂ ਭੋਗ ਪਾ ਚੱਲੇ ਹਾਂ ਸਟੇਜਾਂ ਦੇ ਉੱਤੋਂ, ਪਰ ਹੁਣ ਮਾਫੀਆਂ ਮੰਗ ਰਹੇ ਨੇ, ਕਹਿੰਦੇ ਵਾਪਸ ਆ ਜਾਓ। ਹੁਣ ਤਾਂ ਢੀਂਡਸਾ ਸਾਹਿਬ ਵਾਪਸ ਚਲੇ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਕੀ ਤਿਆਰੀ ਹੋ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ? ਢੀਂਡਸਾ ਸਾਹਿਬ ਵੀ ਕੱਲ੍ਹ ਕਹਿੰਦੇ ਸੀਗੇ, ਕਹਿੰਦੇ ਕਿ ਲੋੜ ਹੈ, ਕਹਿੰਦੇ ਪੰਥ ਹੁਣ ਖਤਰੇ 'ਚ ਆ, ਲੋਕ ਖਤਰੇ 'ਚ ਨੇ, ਖੇਤਰੀ ਪਾਰਟੀ ਨੂੰ ਬਚਾਇਆ ਜਾਵੇ।
ਨਾ ਢੀਂਡਸਾ ਸਾਹਿਬ ਨੂੰ ਮਤਲਬ ਲੋੜ ਹੈ ਪੰਥ ਦੀ, ਨਾ ਅਕਾਲੀ ਦਲ ਨੂੰ ਲੋੜ ਹੈ। ਖਤਰੇ 'ਚ ਤਾਂ ਇਹ ਆਪ ਨੇ ਪਰਿਵਾਰ। ਪਹਿਲਾਂ ਉਹ ਖਤਰੇ 'ਚੋਂ ਬਾਹਰ ਨਿਕਲਦੀ ਹੁਣ ਸੀਗਾ ਬੀਜੇਪੀ ਨਾਲ ਰਲ ਕੇ ਸਾਨੂੰ ਕੁਛ ਮਿਲ ਜੂਗਾ, ਤੇ ਫਿਰ ਦੇਖਿਆ ਯਾਰ ਮੁੰਡਾ ਤਾਂ ਉੱਥੇ ਤਾਂ ਫਾਈਨੈਂਸ ਮਿਨਿਸਟਰੀ, ਇੱਥੇ ਤਾਂ ਕੁਛ ਵੀ ਨਹੀਂ ਰਿਹਾ, ਕੱਖੋਂ ਹੌਲੇ ਹੋ ਗਏ ਤੇ ਮੁੜ ਕੇ ਆਏ ਨੇ। ਤਾਂ ਜਿਹੜੇ ਮਤਭੇਦ ਸੀਗੇ, ਮਤਭੇਦ ਤਾਂ ਆਹੀ ਸੀਗੇ ਸਰਦਾਰੀ ਦੇ। ਸੋ ਇਸ ਕਰਕੇ ਬਲਕਿ ਮੈਂ ਤਾਂ ਕਹਾਂਗਾ, ਇਸ ਗੱਲ ਦੇ ਵਿੱਚ ਮੈਂ ਕਹਾਂਗਾ ਵੀ ਜਿਹੜੇ ਬਾਦਲ ਸਾਹਿਬ ਸੀਗੇ, ਵੱਡੇ ਬਾਦਲ ਸਾਹਿਬ, ਉਹ ਢੀਂਡਸਾ ਸਾਹਿਬ ਨੂੰ ਬਹੁਤ ਐਡਜਸਟ ਕਰ, ਢੀਂਡਸਾ ਸਾਹਿਬ ਦੀ ਤਾਂ ਕਦੇ ਬਾਦਲ ਸਾਹਿਬ ਨਾਲ ਬਣੀ ਨਹੀਂ ਸੀ। ਹਮੇਸ਼ਾ ਉਹਨੇ ਵੱਖਰਾ ਗਰੁੱਪ ਰੱਖਣਾ, ਵੱਖਰਾ ਸਾਰਾ ਕੁਛ, ਪਰ ਫਿਰ ਵੀ ਵੱਡੇ ਬਾਦਲ ਸਾਹਿਬ ਥੋੜ੍ਹਾ ਧਿਆਨ ਰੱਖਦੇ ਸੀਗੇ। ਫਿਰ ਉਹ ਚਲੇ ਗਏ, ਉਹਨਾਂ ਦੀ ਮਰਜ਼ੀ, ਉਹਨਾਂ ਦੇ ਹੁੰਦੀ ਹੀ ਗਏ ਨੇ ਹਾਲਾਂਕਿ, ਤੇ ਉਹ ਆਪਾਂ ਨੂੰ ਪਤਾ ਹੀ ਜੋ ਕੱਟ ਕਰੇ। ਸੋ ਇਹਨਾਂ ਦਾ ਆਪਸੀ ਪਰਿਵਾਰਕ ਮੇਲ ਹੀ ਹੈ, ਆਪਦੇ ਵਪਾਰਾਂ ਦਾ ਸਵਾਲ ਹੈ, ਇਹਨਾਂ ਦਾ ਕੋਈ ਪੰਥ ਨਾਲ ਸੰਬੰਧ ਨਹੀਂ ਹੈ। ਪੰਥ ਦੀ ਕਿਹੜੀ ਮੰਗ ਕਰਦੇ ਨੇ ਇਹ ਦੋਨੇ, ਤੀਜੇ ਵੀ ਚੌਥੇ ਵੀ, ਜਿੰਨੇ ਅਕਾਲੀ ਦਲ ਨੇ, ਕਿਹੜਾ ਇਹ ਮੰਗ ਕਰ ਰਿਹਾ ਕਿ ਅਨੰਦਪੁਰ ਦੇ ਮੋਰਚੇ ਦੇ ਮਤੇ ਦੇ ਅਨੁਸਾਰ ਸਾਡੇ ਪੰਜਾਬ ਦੇ ਅਧਿਕਾਰ ਦਿਓ, ਇੱਥੇ ਕੇਂਦਰ ਕੌਣ ਲੱਗਿਆ, ਕੇਂਦਰ ਸਾਡੇ ਹੱਕ ਰੱਖਿਆ ਹੀ ਬੈਠਾ ਮੰਗਿਆ ਅੱਜ ਦੱਸਣ ਕਿਹਨੇ ਮੰਗ ਕਰੀ ਆ ਵੀ ਆ 50 ਕਿਲੋਮੀਟਰ ਤੱਕ ਤੁਸੀਂ BSF ਲਾ ਕੇ ਤੇ ਸਾਡੀ ਤੁਸੀਂ ਬੇਇੱਜ਼ਤੀ ਕਰਦੇ ਹੋ? ਮੈਂ ਕਹਿਣਾ ਕੁਛ ਵੀ ਨਾ ਕਹਿਣਾ, ਬੇਇੱਜ਼ਤੀ ਤਾਂ ਕਰਦੀ ਨੇ ਵੀ ਇਹਦਾ ਮਤਲਬ ਤੁਸੀਂ ਤੋਂ ਨਹੀਂ ਸਮਝਦਾ, ਇਹ ਸਾਡਾ ਹੱਕ ਨਹੀਂ ਹੈ। ਕਿਹਨੇ ਕਿਹਾ ਵੀ ਸਾਡੇ ਡੈਮਾਂ 'ਤੇ ਕਬਜ਼ਾ ਕੇਂਦਰ ਕਰੂਗਾ? ਫੈਸਲਾ ਅਸੀਂ ਕਰੀਏ, ਚੰਗਾ ਕਰੀਏ ਮਾੜਾ ਕਰੀਏ। ਕਦੇ ਮੰਗਿਆ ਇਹਨਾਂ ਨੇ? ਆ ਚੰਡੀਗੜ੍ਹ ਬਾਰੇ ਬੋਲੇ ਨੇ ਕਦੇ? ਲੋਕਾਂ ਦੇ ਜਵਾਕ ਮਰਵਾਤੇ, ਇਹ ਦੱਸਣ ਤਾਂ ਸਹੀ ਨਾ। ਇਹਨਾਂ ਤੋਂ ਪੰਜਾਬ ਦੀਆਂ ਤਾਂ ਆਹ ਮੰਗਾਂ ਨੇ ਨਾ, ਪੰਜਾਬ ਦੀਆਂ ਇਹ ਮੰਗਾਂ ਨੇ ਵੀ ਕਿਸਾਨ ਨੂੰ ਤੁਸੀਂ ਕੁੱਟੀ ਜਾਂਦੇ ਹੋ, ਪੰਜਾਬ ਜਿਵੇਂ ਕਰਜ਼ਾ ਚੜ੍ਹੀ ਜਾਂਦਾ, ਪੰਜਾਬ ਭੁੱਖਾ ਮਰ ਰਿਹਾ, ਸਾਰੇ ਦੇਸ਼ ਦਾ ਅੰਨ ਪਾਲ ਕੇ ਤੁਸੀਂ ਇਹਦਾ ਸਪੈਸ਼ਲ ਪੈਕੇਜ ਕਿਉਂ ਨਹੀਂ ਦਿੰਦੇ? ਜੇ ਅਸੀਂ ਤੁਹਾਨੂੰ ਸਪੈਸ਼ਲ ਅੰਨ ਪੈਦਾ ਕਰਕੇ ਦਿੱਤਾ, ਤੁਸੀਂ ਸਾਨੂੰ ਪੈਸੇ ਵੀ ਤਾਂ ਸਪੈਸ਼ਲ ਦਿਓ।
ਮਿੱਟੀ ਸਾਡੀ ਖਰਾਬ ਹੋ ਗਈ, ਪਾਣੀ ਸਾਡਾ ਖਰਾਬ ਹੋ ਗਿਆ, ਹਵਾ ਸਾਡੀ ਖਰਾਬ ਹੋ ਗਈ, ਸਰੀਰ ਸਾਡੇ ਖਰਾਬ ਹੋ ਗਏ, ਅਰਥਚਾਰਾ ਸਾਡਾ ਖਰਾਬ ਹੋ ਗਿਆ, ਦੇਸ਼ ਦਾ ਅਸੀਂ ਪੇਟ ਭਰਦੇ ਤੇ ਸਾਨੂੰ ਤੁਸੀਂ ਜੁੱਤੀਆਂ ਮਾਰਦੇ ਹੋ। ਕੌਣ ਬੋਲਦਾ ਹੈ? ਦੱਸਣ। ਇੱਕ ਅੱਜ ਇਹ ਚਾਰ ਰੈਲੀਆਂ ਕਰਕੇ ਦਿਖਾ ਦੇਣ ਵੀ ਕੇਂਦਰ ਸਰਕਾਰ ਤੋਂ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ। ਹੁਣ ਤਾਂ ਚੋਣਾਂ ਨੇ ਨਾ, ਚੋਣਾਂ ਦੇ ਵਾਸਤੇ ਹੀ ਕਰ ਲੈਣ ਦਾ ਕਰਕੇ ਦਿਖਾ ਦੇਣ, ਕਿਉਂਕਿ ਇਹਨਾਂ ਨੂੰ ਪੰਜਾਬ ਦਾ ਹਿੱਤ ਹੀ ਨਹੀਂ ਹੈ। ਇਹਨਾਂ ਨੇ ਤਾਂ ਆਪਦਾ ਵੀ ਹੈ ਕਿਵੇਂ ਬੀਜੇਪੀ ਨਾਲ ਸਮਝੌਤਾ ਹੋ ਜੇ।
ਉਹ ਤਾਂ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ, ਕਹਿੰਦੇ ਗੱਠਜੋੜ ਹੋ ਸਕਦਾ।
ਮੈਂ ਉਹੀ ਕਹਿੰਦਾ ਵੀ ਹਾਂ ਹੈ
ਕੀ ਲੱਗਦਾ ਕਿ ਫਿਰ ਭਾਈ ਬੰਦਗੀ ਹੋ ਜਾਣੀ ਹੈ ਫਿਰ ਤਾਂ ਨੌ ਮਾਸ ਦਾ
ਨੌ ਮਾਸ ਦਾ ਰਿਸ਼ਤਾ ਫਿਰ ਇਕੱਠਾ ਕਰਨ ਨੂੰ ਫਿਰਦੇ ਨੇ। ਪਰ ਉਹ ਕਹਿੰਦੇ ਕਿ ਇੱਕ ਨਾ ਪਿੰਡ ਦੇ ਵਿੱਚ ਨੰਬਰਦਾਰ ਸੀਗਾ ਤੇ ਇੱਕ ਮੁੰਡਾ ਆਇਆ, ਆਪਦੀ ਮਾਂ ਨੂੰ ਕਹਿੰਦਾ, ਮਾਂ ਜੀ ਉਹ ਨੰਬਰਦਾਰ ਮਰ ਜੇ, ਕੌਣ ਬਣੂ ਨੰਬਰਦਾਰ? ਕਹਿੰਦੀ ਪੁੱਤ ਫਲਾਣਾ। ਕਹਿੰਦਾ ਜੇ ਉਹ ਮਰ ਜੇ? ਕਹਿੰਦੀ ਫਲਾਣਾ। ਕਹਿੰਦਾ ਉਹ ਮਰ ਜੇ, ਕੌਣ ਹੈ? ਫਿਰ ਚੌਥੀ ਵਾਰੀ ਪੁੱਛਿਆ, ਉਹ ਮਰ ਜੇ? ਕਹਿੰਦੀ ਫਲਾਣਾ। ਫਿਰ ਜਦ ਉਹਨੇ ਆਖਿਆ ਨਾ ਚੌਥੀ ਵਾਰੀ, ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੈਂ ਨੰਬਰਦਾਰ ਨਹੀਂ ਬਣਨਾ। ਸੋ ਇਹਨਾਂ ਨੂੰ ਇਹ ਨੰਬਰਦਾਰੀ ਮਿਲਣੀ ਨਹੀਂ। ਇਹ ਭੁਲੇਖਾ ਰੱਖਣ ਨਾ ਰੱਖਣ, ਬੀਜੇਪੀ ਨਾਲ ਰਲਣ ਨਾ ਰਲਣ, ਇਹਨਾਂ ਨੂੰ ਨਹੀਂ ਐਤਕੀ ਸੀਟਾਂ ਮਿਲਦੀਆਂ, ਇਹ ਜ਼ੋਰ ਲਾ ਲੈਣ ਚਾਹੇ। ਅਜੇ ਜੇ ਅਕਾਲੀ ਦਲ ਆਪਦਾ ਇਕੱਠੇ ਹੁੰਦੇ ਨਾ ਹੁੰਦੇ, ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰਕੇ ਚੋਣਾਂ ਲੜ ਲੈਂਦਾ ਤਾਂ 4-5 ਸੀਟਾਂ ਜਿੱਤ ਸਕਦਾ ਸੀ।
ਜੀ।
ਤੇ ਇਹ ਤਾਂ ਅਧਿਕਾਰਾਂ ਦੀ ਗੱਲ ਹੀ ਨਹੀਂ ਕਰਦੇ। ਹਾਲ ਆਪਾਂ ਨੂੰ ਪਤਾ ਵੋਟ ਪਰਸੈਂਟੇਜ ਜਿੰਨੀ ਆ ਉੱਥੇ ਹੀ ਰਹਿ ਗਈ ਹੈ। 18-19% ਵੋਟਾਂ ਦੇ ਨਾਲ ਕੋਈ ਨਹੀਂ ਜਿੱਤਦਾ।
ਜੀ।
ਬੀਜੇਪੀ ਕੋਲ 6% ਵੋਟ ਹੈ, ਇਹਨਾਂ ਕੋਲ 18% ਹੈ, 24% ਵੋਟ ਹੀ ਹੈ ਨਾ ਦੋਹਾਂ ਕੋਲੇ। 24% ਨਾਲ ਜਿੱਤਦੇ ਨਹੀਂ, ਜ਼ੋਰ ਲਾ ਲੈਣ। ਸੋ ਇਹ ਇੰਨਾ ਸੌਖਾ ਨਹੀਂ ਹੈ।
ਜੀ, ਬਹੁਤ ਸ਼ੁਕਰੀਆ। ਡਾਕਟਰ peyarelalgrag ਜੀ ਸਾਡੇ ਨਾਲ ਸੀਗੇ। ਤਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਜੋ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਬੀਤੇ ਦਿਨਾਂ ਦੇ ਵਿੱਚ, ਉਸ ਦੇ ਉੱਤੇ ਚਰਚਾ ਸੀਗੀ, ਤਾਂ ਉਸ ਦੇ ਉੱਤੇ ਵੀ ਬੜੀਆਂ ਗੱਲਾਂ ਕਹੀਆਂ ਨੇ, ਸਮਝਾਉਣ ਦੀ ਕੋਸ਼ਿਸ਼ ਕੀਤੀ ਸਰਕਾਰ ਨੂੰ ਕਿ ਇਹ ਚੀਜ਼ਾਂ ਹੋ ਸਕਦੀਆਂ ਸੀਗੀਆਂ ਜੇ ਸਹੀ ਢੰਗ ਨਾਲ ਕੀਤੀਆਂ ਜਾ ਸਕਦੀਆਂ। ਪਰ ਦੂਜੇ ਪਾਸੇ ਅਕਾਲੀ ਦਲ ਦੇ ਉੱਤੇ ਨਾਲ ਦੀ ਨਾਲ ਵਰੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕੱਲ੍ਹ ਆਪਸੀ ਮਰਜ ਹੋਇਆ, ਢੀਂਡਸਾ ਸਾਹਿਬ ਵਾਪਸ ਆਏ ਨੇ, ਉਸ ਦੇ ਉੱਤੇ ਵੀ ਗੱਲਬਾਤ ਕਰ ਰਹੇ ਸੀਗੇ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।